ਆ ਲੱਗਿਆ ਪਿਆ ਚੋਬਰ ਮੂਹਰੋਂ ਗੇੜਾ ਖਾਉਂਦਾ ਹੁੰਦਾ। ਦੇਖਾ ਆ ਵੱਟ ਦਿਖਾ ਦਿਆਂ ਤੁਹਾਨੂੰ, ਆ ਦੇਖ।
ਭਰੀ ਪਈ ਹੈ।
ਐ ਹਰੇ ਬਾਈ, ਅਸੀਂ ਕੁਦਰਤ ਨੂੰ ਜ਼ਿਆਦਾ ਪਿਆਰ ਕਰਦੇ ਹਾਂ ਥੋੜ੍ਹਾ ਜਿਹਾ, ਵੀ ਕੁਦਰਤ ਦਾ ਨਦੀਨ ਨਾਸ਼ਕਾ ਜਿਹੜਾ ਅਸੀਂ ਨਾ ਕਰੀਏ ਗੱਲ ਕਰ। ਫਿਰ ਬੁੜਾ ਕਹਿੰਦਾ ਕੱਢਣੀ ਹੈ ਕੱਢਣੀ ਹੈ ਇਹ।
ਇਹ ਉੱਤੋਂ ਦੀ ਪੈ ਗਈ।
ਹਾਂ, ਆਹ ਤੁਸੀਂ ਦੇਖ ਸਕਦੇ ਹੋ, ਅਸੀਂ ਕੁਦਰਤ ਨੂੰ ਬੜਾ ਪਿਆਰ ਕਰਦੇ ਹਾਂ, ਤਾਂ ਝੋਨੇ 'ਚੋਂ ਅਸੀਂ ਕੱਖ ਘੱਟ ਕੱਢਦੇ ਹਾਂ। ਗੱਲ ਕਰ ਕੱਢੇ ਵੇ ਆ ਸਾਡੇ, ਇਹ ਵੀ ਨਾ ਕਿਹੋ ਕੱਢੇ ਨਾ। ਅੱਜ ਦਾ ਆਪਾਂ ਸਾਰਾ ਬਲੌਗ ਐਂਡ ਸ਼ਾਮ ਤੋਂ ਲੈ ਕੇ, ਸੁਬਾਹ ਤੋਂ ਲੈ ਕੇ ਸੌਰੀ ਸ਼ਾਮ ਤੱਕ ਬਣਾਵਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਝੋਨਾ ਦੱਸਿਓ ਬਾਈ ਕਿਵੇਂ ਆ ਇਹ 31 ਝੋਨਾ। ਇਹ ਮੱਕੀ ਵਾਲੇ ਵਾਹਣ 'ਚ ਲੱਗਿਆ ਵਾ, ਦੇਖ ਲਓ। ਠੀਕ ਹੈ, ਮੱਕੀ ਵਾਲੇ ਵਾਹਣ ਝੋਨਾ ਲੱਗਿਆ ਹੋਇਆ ਇਹ। ਕਣਕ ਵਾਲੇ ਵਾਹਣ 'ਚ ਮੱਕੀ ਸੀ, ਉਦੋਂ ਬਾਅਦ ਫਿਰ ਮੱਕੀ ਤੋਂ ਵੱਢ ਕੇ ਝੋਨਾ ਲਾਇਆ। ਤੁਸੀਂ ਝੋਨਾ ਦੇਖ ਸਕਦੇ ਹੋ। ਤੁਹਾਨੂੰ ਦੱਸਾਂਗੇ ਇਹ 'ਚ ਕੀ ਪਾਇਆ ਜਿਹੜਾ ਗੇੜਾ ਖਾ ਗਿਆ ਝੋਨਾ ਇਹ।
ਪਾਣੀਆਂ ਪਈਆ ਚਾਹ ਤੁਹਾਡੀ, ਚੱਕੋ ਪੀਓ, ਖਾਓ ਪੀਓ, ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਪੰਜ ਥੱਬੇ ਵੱਢਿਆ ਅੰਦਰੋਂ
ਚਾਹ ਪਾਣੀ ਪੀ ਲਾ ਜਾਂ ਚਾਹ ਪੀ ਲਾ ਜਾਂ ਹੋਰ।
ਪਹੁੰਚ ਨਹੀਂ।
ਗਰਮੀ ਗੁਰਮੀ ਤੋਂ ਬਚਿਆ ਵਾ?
ਮੈਂ ਕਿਹਾ ਕੀ ਅੰਤਾ ਪੁੱਛਦਾ, ਬਹਿ ਨਾ ਬਹਿ ਜਾ ਹੁੰਦੀ ਆ।
ਹੈਂ?
ਹਾਂ ਹਾਂ, ਪੂਰੇ ਕਾਇਮ ਆ, ਛਾਲਾਂ ਪਏ ਮਾਰਦੇ ਆ। ਹੈਂ ਹਾਂ, ਮੈਂ ਕਿਹਾ ਬੁੜਕਦੇ ਆ ਪੂਰੇ ਇਸ ਲੋਟ, ਦੇਖ ਤਾਂ ਸਹੀ।
ਗਿੱਟੇ ਗੋਡੇ ਇਹਦੇ।
ਗੋਡਾ ਦਾ ਵੜਦਾ
ਨੌਜਵਾਨ ਨਹੀਂ ਰੀਸ ਕਰ ਸਕਦਾ, ਮੋਢਾ ਹਿੱਲਦਾ।
ਠੀਕ ਹੈ।
ਹਾਂ, ਪੰਜ ਥੱਬੇ ਵੱਢਿਆ, ਚਾਰ ਭਰੀਆਂ।
ਕਿਆ ਥੱਬੇ ਵੱਢਿਆ ਆ? ਇਹ ਦੋ ਬਾਅਦ ਲਾਏਗਾ ਜੋਤਾ?
ਨਾ, ਇਹ ਤੋਂ ਬਾਅਦ ਹੁਣ ਪਹੁੰਚ ਨਹੀਂ ਤਕੜਾ ਵਾਲਾ।
ਠੀਕ ਹੈ। ਇੱਧਰ ਆ ਗਿਆ ਚੋਬਰ, ਆ ਜਾ।
ਨਾਲੇ ਬਾਬੇ ਨੂੰ ਫੜ
ਉਹਦਾ ਪਰ ਇੱਕ ਬੜੀ ਪਾ ਕੇ ਮੈਂ ਛੱਡ ਇੱਕ ਬੜੀ ਪਾ ਕੇ ਛੱਡ
ਹੈਂ? ਉਹ ਕਹਿੰਦਾ ਇੱਕ ਭਰੀ ਚ ਪਾ ਕੇ ਛੱਡ ਦੂੰ ਮੈਂ।
ਹੈਂ, ਮੈਂ ਸ਼ਰਤ ਲਾਉਣਾ ਜੇ ਇੱਕ ਚ ਲੈ ਜੀ
ਉਹ ਕਹਿੰਦਾ ਇੱਕ ਭਰੀ ਚ ਪਾ ਕੇ ਛੱਡ ਦੂੰ।
ਲਿਆ ਲਾ ਹੱਥ ਸੇ ਪਾਉਂਗਾ ਜਮਾ ਚਕਾਈ ਚਕਾਉਣ ਨੂੰ ਨਹੀਂ ਕਹਿੰਦਾ।
ਪਾਲਾ ਚੱਲ ਕੇ ਪਾਉਂਗਾ।
ਤੂੰ ਕੱਢਿਆ ਬੱਟਾ?
ਮੈਂ ਉਹਦਾ ਡੂੜ ਬੱਟ ਰਹੀ, ਮੈਂ ਤਾਂ ਬੱਟ ਹੀ ਡੂੜ ਰਹੀ।
ਹੈਂ?
ਜੜਾਂ ਕੱਢੀ ਚੱਲੇ
ਜਣੇ ਕੱਢੀਆਂ ਜਾ ਕੇ ਦੇਖਦਾ।
ਹਾਂ ਜਾ ਕੇ ਕਿਤੇ ਮਗਰ ਤਾਂ ਫੁੱਟਦਾ ਹੁੰਦਾ ਦੂਜੇ ਦੇ ਫੁੱਟੂ ਕਿਵੇਂ, ਜੇ ਜੜਾਂ ਨਿਕਲੀਆਂ ਹੋਣ ਫਿਰ ਕਿਵੇਂ ਫੁੱਟੂ?
ਉਹ ਹਾਂ ਫੁੱਟੂਗਾ ਕਦੋਂ ਹੁਣ ਮੂਹਰੇ ਨਿਕਲਣੀ ਆ ਨਾ ਤਾਂ ਤੂੰ ਬਹਿ ਜਾ ਬਰੋਬਰ ਨਾ ਹੋਰ ਆ ਮੈਂ ਐਵੇਂ ਬਹਿ ਜਾ ਫਿਰ ਐਂ ਕਰਦਾ ਕਿ ਬੈਠਾ ਹੋਇਆ ਕਿ ਤੈਨੂੰ ਹੋਇਆ ਕੀ ਆ, ਵਿੱਚ ਬਣਾ ਕਰਦੇ ਹੋ ਹੋਰ।
ਮੈਂ ਐਵੇਂ ਬਹਿ ਜਾ ਜੋ ਬੈਠਣ ਦਾ ਸਮਾਂ ਹੀ ਨਹੀਂ ਬੈਠਣ ਦਾ। ਮੈਂ ਮਹਾਰਾਜ ਤੈਨੂੰ ਕਰ ਦੇਣਾ ਫਿਰ ਕਹੀਏ ਅਸੀਂ ਤੈਨੂੰ ਵੀ ਲੱਚਪਣਾ ਕਰਦਾ।
ਹਾਂ ਤੂੰ ਕਰਦੇ ਤੂੰ ਨਹੀਂ।
ਇਹਦਾ ਕਹਿੰਦਾ ਮੈਂ ਪੰਜ ਭਰੀਆਂ ਪੂਰੀਆਂ ਭਾਰੀਆਂ ਵੱਢ ਕੇ ਆਇਆ।
ਪਰਮਾਤਮਾ ਹੈ ਦਾਤਾ ਕਰਦੇ ਫਤਿਹ।
ਹਾਂ,
ਉਹ ਮੈਂ 2 ਵਜੇ ਦੇ ਕਿਤੇ ਪਾ ਕੇ ਹੁਣ ਛੱਡਣਾ ਐ ਨਹੀਂ ਬਣਾ ਪਿੰਡ ਚ ਪਿੰਡ ਦਾ ਜਾ ਕੇ।
ਕਿੱਥੇ ਦਾ ਭਰੀ ਚ, ਕਿੱਥੇ ਦਾ ਭਰੀ ਚ ਕਹਿੰਦਾ ਸੀ, ਕਿੱਥੇ ਹੁਣ ਦੋਂ ਤੇ ਆ ਗਿਆ।
ਹਾਂ
ਹੈਂ ਕੀ
ਦੋਨੇ ਚਾਹ ਜਗ੍ਹਾ ਹੌਲੀ ਆ ਚਰੀ ਤੁਹਾਡੇ, ਉਹ ਵੀ ਦੇਖਿਆ
ਦੇਖ ਤੇਰੇ ਆਖਿਆ ਹੋਈ ਆ।
ਹੌਲੀ। ਉਹ ਕਿਹੜੀ ਮੈਂ ਵੜਦਾ ਨਾ ਭਈਆਂ ਉਹ ਚਾਰ ਨਹੀਂ ਚੱਕ ਸਕਦਾ, ਚਾਰ ਭਰੀਆਂ ਚੱਕ ਸਕਦਾ,
ਇੱਧਰ ਨਹੀਂ ਹੜਾ, ਇੱਧਰ ਨਹੀਂ ਆ।
ਇੱਧਰ ਹੋ, ਇੱਧਰ ਸਾਹਮਣੇ ਕੈਮਰੇ ਦੇ।
ਚਾਰ ਭਰੀਆਂ ਚੱਕ ਸਕਦਾ ਤੂੰ,
ਦੱਸ ਕਿਆ?
ਲੱਤਾਂ ਬਾਹਾਂ ਵੀ ਹਿਲਾ,
ਮੇਰਾ ਬਣ ਗਿਆ ਵਲੌਗ।
ਐ ਐ ਬਾਹਾਂ ਬੂਹਾਂ ਲੱਤਾਂ।
ਚਾਰ ਭਰੀਆਂ ਚੱਕ ਕਿਉਂ ਬੜਾ ਹੋਆ ਕਮਰ ਦੇ ਉਠਾਇਆ ਨੇ।
ਕਿਉਂ ਫਲਾ
ਆਏ ਕਦੇ ਹੋਰ
ਮਾੜਾ ਟੱਪ ਕੇ ਦਿਖਾ ਦੇ ਜਿਵੇਂ ਖਿਡਾਰੀ ਵਾਰਨ ਮਾਪ ਹੁੰਦੇ ਹੁੰਦੇ ਆ।
ਆਪਾਂ ਨਹੀਂ ਕਰਦੇ ਇਸ ਕੰਮਾਂ 'ਚ।
ਕਿਉਂ?
ਟਾਪੇ ਮਾਰ ਕੇ।
ਆਪਾਂ ਕੱਖੜ ਦੇ ਉੱਪਰ ਕੱਖੜ ਫੜ ਕੇ ਦਿਖਾ ਦਾਂਗੇ।
ਇਹ ਕਹਿੰਦਾ ਉੱਤੋਂ ਵੱਢੀ ਜਾਂਦਾ ਚਰਨਾ ਕਹਿੰਦਾ।
ਇਹ ਕਿੱਥੋਂ ਮੈਨੂੰ ਪਤਾ ਇਹਨੂੰ ਬੜਾ ਪਤਾ ਤੇਰੇ ਬਰੋਬਰ ਬੈਠਾ ਹੋਇਆ ਤਾਂ ਅੱਗੇ।
ਹੈਂ
ਲੈ ਮਾੜੇ ਬਾਬੇ ਨੂੰ ਬਿਸਕੁਟ ਪਾ।
ਇੱਕ ਵਾਰ ਇਹਦਾ ਇੱਕ ਮੱਖੀ ਹੋਵੇ ਨਾ,
ਆ ਪਾ ਕੇ ਦੇ ਚਾਹ ਯਾਰ ਇਹਨੂੰ, ਠੰਡਾ ਹੋ ਜਾਊਗਾ ਇਹ।
ਹੈਂ
ਚਾਹ ਪਾ ਦੇ ਇਹਨੂੰ।
ਇੱਕ ਮੱਖੀ ਜੀ,
ਹੂੰ
ਜੇ ਇੱਕ ਮੱਖੀ ਦੰਦੀ ਵੱਢੀ, ਇਹ ਘੰਟੇ ਅੰਦਰ ਖੜਦਾ, ਘੰਟੇ ਪਰਾਂ ਭੱਜੋ।
ਹੂੰ
ਹਾਂ, ਇਹਦੇ ਚ ਨਿਰੀਆਂ ਵੱਢਦੀਆਂ ਚਰੀ ਜੀ ਤਾਂ।
ਕਿੰਨੀ ਵਾਰੀ ਜਿਹੜੀ ਹੈ ਫਿਰ ਜੇ ਵੜਦਾ
ਆ ਪਾ ਦੇ ਚਾਹ, ਮੇਰੀ ਤਾਂ ਪਾ ਲਈ, ਮੈਂ ਤਾਂ ਆਪਦੀ
ਪਾ ਜਾ।
ਤੇ ਨਹੀਂ ਜੇ ਖਾਂਦਾ।
ਇਹਨੂੰ ਪਾ ਦੇ ਮਾੜੇ।
ਤੂੰ ਛਾਤਰਾ ਹੈ ਨਾ।
ਦਿਖਾਈ ਓਏ ਨੌਜਵਾਨ ਦੀ ਫੋਟੋ।
ਅੱਲਾ ਚੱਲੀ ਜਾਂਦੀ ਹੈ।
ਹਾਂ ਬਣੀ ਹੈ, ਸ਼ਾਮ ਨੂੰ ਦਿਖਾਵਾਂਗੇ ਤੈਨੂੰ।
ਚੱਲ ਠੀਕ।
ਬਈ ਬਾਟੀ ਚਾਹ ਦੀ ਭਰਤੀ ਬੱਬੂ ਨੇ।
ਲੈ ਬਾਟੀ ਚਾਹ ਦੀ ਪੀਂਦਾ ਇਹ?
ਪੀਸੂ ਤੱਤੀ ਆ ਇਹਦੇ ਹੱਥ ਹੱਥ ਉਗਲੇ।
ਉਹ ਦੋ ਵਾਰੀ ਪੀਂਦਾ, ਦੋ ਵਾਰੀ।
ਹੈਂ? ਦੋ ਵਾਰੀ ਮਾੜਿਆ
ਇਹਦੇ ਵਾਂਗ ਤਾਂ ਕਰੇ ਗ੍ਰਸਤ ਕੇ ਰੱਖਿਆ ਸੀ ਬਾਈ।
ਹੈ। ਆ ਗਿਆ ਉਹ
ਇਹਨਾਂ ਨੂੰ ਬਾਈ ਇੱਕ ਚੀਜ਼ ਆਵੇ।
ਜੋਦਾ।
ਹਾਂ ਹਾਂ, ਤੁਹਾਡਾ ਇੱਕ ਚੀਜ਼ ਆ।
ਆ ਦੇਖਾ, ਆ ਇਹਦਾ ਭਤੀਜਾ ਮੁੰਡੇ ਦਾ। ਤਾਏ ਕੰਨੀ ਕਿਉਂ ਨਹੀਂ ਪੈਂਦਾ ਉਦੋਂ? ਓ ਭਾਈਆ, ਓ ਭਾਈਆ, ਕੀੜੇ ਆ, ਕੀੜੇ ਕੀੜੇ। ਜੀ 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 ਜੀ।
ਕਾਹਨੂੰ ਯਾਰ ਪੀ ਲੈਂਦੇ ਚਾਹ।
ਤੈਨੂੰ ਕਹਿੰਦਾ ਇਹ ਹੱਥ ਵੜਦਾ ਚਾਹ
ਦੱਸ ਮਾੜਿਆ ਅਸੀਂ
ਆਂਦੀ ਬਾਬਾ ਤੇਰੀ ਵੀਡੀਓ ਬਣਾ ਲਈ ਇਹਨੇ ਨੈਟ ਤੇ ਪਊ।
ਕਿ ਪਾਇਆ ਜਾਂਦੇ
ਸੋਸ਼ਲ ਮੀਡੀਆ ਤੇ ਵਾਇਰਲ ਕਰੂ ਤੈਨੂੰ।
ਨਾ ਤੇਰੇ ਪਾਉ ਦੇ ਆ ਮਗ ਆ ਕੇ ਮੈਂ ਮੂਰੇ ਜਾਏ ਹੋਇਆ ਖੜਾ ਸੀ, ਤੇਰੇ ਪਊਗੀ।
ਆ ਓਏ
ਤੇਰੇ ਪਊਗਾ ਦਾ
ਆਹ ਤੇਰੇ ਪਊਗਾ ਸਾਰੇ ਖੜੇ ਰਹਿੰਦਾ ਪਹਿਲਾਂ ਲੈ ਕੇ ਖੜਾ ਸੀਗਾ।
ਲੁੱਚੇ ਬੁੜੇ ਦਾ ਨਾਂ ਦੇ ਦੀ ਬਾਬੇ ਨੂੰ।
ਚਰਨਿਆ ਮਾੜੇ ਹੁਣ ਇਹਨਾਂ ਨਾਲ ਕਰ ਗੱਲਬਾਤ।
ਮਾੜੇ ਦਾ ਨਾਮ। ਮੈਂ ਕਿਹਾ ਕੀ ਪੁੱਛਦਾ?
ਹਾਂ
ਪੰਜ ਤਾਂ ਮੱਲ ਢਾਹ ਲਏ ਸੀ ਨੇ, ਇੱਕ ਅਹਿਮਦਾਗੜ੍ਹ ਵਾਲਾ, ਇੱਕ ਕੋਨੇ ਵਾਲਾ, ਹੋਰ ਤਾਮਕੋਟ ਵਾਲਾ ਜੀਤਾ, ਉਹ ਢਾਇਆ ਇਹਨੇ।
ਆ ਮਗਰ ਦਾ ਕਾਇਆ ਉਹ ਦੋ ਥੱਪੜੇ ਵੱਡੇ ਨੇ ਪਰ ਉਹ ਵੀ ਛੁੱਟਣਗੇ।
ਇੱਕ ਪ੍ਰੀਤਾ ਮੱਲ, ਉਹ ਢਾਇਆ ਇਹਨੇ।
ਹੈ ਹੈ ਮਾੜਿਆ
ਜੀਤਾ, ਜੀਤਾ ਤੇ ਪ੍ਰੀਤਾ ਦੋਨੇ ਭਾਈ ਸੀ, ਪਹਿਲਵਾਨ ਸੀ
ਉਹ ਵੀ ਜਾ ਕੇ ਹੱਥ ਨੇ ਪੀੜ ਵਿੱਚ ਸੁੱਟਣਗੇ।
ਨਹੀਂ ਮਾੜਾ ਟਾਇਆ ਤੂੰ ਮੱਲ ਇਹ
ਹਾਂ, ਇਹ ਢਾਹਿਆ ਆਪਾਂ ਕਹਿੰਦਾ
ਤਾਮਕੋਟ ਵਾਲੇ।
ਹੈਂ?
ਕਿਹੜਾ ਕਹਿੰਦਾ ਸੀ ਢਾਹੇ ਆ,
ਸੈਂਬਰ ਨਾਲ ਵੀ ਘੁੱਕਦਾ ਰਿਹਾ
ਇਹ ਇਹਨੇ ਕਿਹੜੇ ਢਾਏ ਹੈਗੇ?
ਇਹਨੇ ਢਾਹੇ ਹੋਣੇ।
ਸੈਂਬਰ।
ਕਿਹੜੇ
ਹੋਰ
ਖੜੀ ਦਾ ਚੇਲਾ ਹੈ।
ਇਹੀ ਆ ਫਿਰ,
ਖੜੀ ਦਾ ਬਰੀ?
ਹਾਂ,
ਇਹੀ ਹੈ।
ਇਹਦਾ ਕਹਿੰਦਾ ਮੇਰੇ ਨਾਲ ਚਰਨਾ ਦਾ ਕਹਿੰਦਾ ਮੇਰੇ ਨਾਲ ਬੱਟਾਂ ਕੱਢਣ ਜਿੱਥੇ ਮਰਜੀ ਆਏ, ਕਹਿੰਦਾ ਮੈਂ 5 ਮਿੰਟਾਂ 'ਚ ਬੱਟ ਕੱਢਦਾ ਚਰਨਾ ਕਹਿੰਦਾ। ਇਹ ਕਹਿੰਦਾ ਉੱਥੇ ਕਿਸਰ ਕਿਸਰ ਜੇ ਕਰੀ ਜਾਂਦਾ।
ਬੈਠੇ ਸੀ ਬਰੋਬਰ,
ਹੈਂ
ਪਾਣੀ ਤੂੰ ਪਾਣੀ ਲਈ ਬੋਤਲ।
ਬਰੋਬਰ ਬੈਠੇ ਸੀ।
ਮੈਂ ਕਈ ਵਾਰ ਜਾਊਂਗਾ ਕੱਢ ਕੇ ਇੱਕ ਬਟਰ ਨਹੀਂ ਕੱਢਣਾ ਉਹ ਤੋਂ ਸੱਤ ਬਚ।
ਦੇ ਦੇ ਮੁੰਡੇ ਨੂੰ ਮਾੜਾ ਸ਼ਕਤੀ ਬਟਰ, ਸ਼ਕਤੀ ਬਟਰ ਵਾਲਾ। ਇਹ ਵੀ ਚੁੱਪ ਚੁੱਪ ਰੋਲੇ ਚ ਹੋ ਪੀਂਦਾ ਸ਼ਕਤੀ ਬਟਰ। ਇਹ ਆ ਦੇਖਦੇ ਆ, ਦਿਖਾ ਦਿੰਦੇ ਆ, ਨਾਗ ਦਾ ਬੱਚਾ ਹੈ।
ਆਨੂੰ ਯਾਰ ਭੈਣ ਦੀ ਨਗਾ ਲੈ ਘੁੱਟ ਪਾਣੀ ਦੀ।
ਨਹੀਂ ਘਟ ਆਉਂਦੀ ਆ, ਮਸ਼ਹੂਰ ਕੋਈ ਹੁੰਦੀ ਆ।
ਹਾਂ ਨਾ ਤੂੰ ਐ ਦੱਸ, ਤੂੰ ਇਹਨੂੰ ਕੱਖ ਵੱਢਣ ਚ ਹਰਾ ਦੇਂਗਾ ਇਹਨੂੰ ਚਰਨੇ ਨੂੰ?
ਕਰਦਾ ਤੇ ਬਰੋਬਰ ਬਹਿ ਕੇ ਵੱਡੇ।
ਹੈਂ?
ਬਹਿ ਕੇ ਵੱਡੇ ਬਰੋਬਰ।
ਇਹਦੇ ਉਹਦੀ।
ਤੂੰ ਕਿੰਨਾ ਵਜਨ ਚੱਕ ਲੇਗਾ? ਚੱਲ ਐਂ ਦੱਸ ਦੇ ਤੂੰ।
ਹੁਣ ਮੈਂ ਭਰੀ ਦਾ ਠੋਕ ਕੇ ਲੈ ਜਾਂਦਾ ਇੱਕ ਬੰਦ।
ਲੈ, 20 ਕਿਲੋ ਭਰੀ ਚੱਕ ਲੇਗਾ?
ਤਿੰਨ ਮਣ ਦੀ।
3 ਮਣ ਦੀ? ਲੈ ਵੀ ਬੰਦੇ ਨੇ 3 ਮਣ ਦੀ ਭਰੀ ਗਿਆ ਤੇ 1 ਕੁਇੰਟਲ 20 ਕਿਲੋ ਦੀ।
ਗੱਡੇ ਤੋਂ ਚੱਕ ਕੇ ਦਿਖਾਓ।
ਹੈਂ?
ਚੱਕ ਦੋ ਗੱਡੇ ਤੋਂ।
ਉੱਥੋਂ ਵੱਡੇ ਆਪੇ ਚੱਕ ਲਊ।
ਉਹ ਕੀ ਕਹਿੰਦਾ?
ਨਾ ਵੱਡੇ ਆਪੇ ਚੱਕ ਲਊ ਨੇ ਭਰੀ ਰਸੇ ਕੱਸ ਕੇ।
ਉਸ ਨੂੰ ਕੋਈ ਗੱਡੇ ਤੋਂ ਚੱਕ ਲੂ।
ਉਹ ਤੈਨੂੰ ਪਤਾ, ਉਹ ਅਸੀਂ ਕਹਿੰਦੇ ਪਤਾ ਹਾਂ ਵੀ ਮੈਨੂੰ ਕਹਿੰਦਾ ਟਰਾਲੀ ਕਹਿੰਦੇਗਾ।
ਚੱਲ ਯਾਰ ਚੱਲੀਏ ਘਰ।
ਨਹੀਂ ਨਹੀਂ, ਤੂੰ 1 ਕੁਇੰਟਲ 20 ਕਿਲੋ ਦੀ ਭਰੀ ਚੱਕ ਲੇਗਾ? 3 ਮਣ 1 ਕੁਇੰਟਲ 20 ਕਿਲੋ ਹੋ ਗਿਆ। ਚੱਕੀਂਗਾ ਦੱਸ ਮਾੜਾ ਜਿਹਾ। ਹੈਂ?
ਲੈ ਜਾ ਜਾ ਕੇ।
ਹੈਂ? ਨਾ ਮਾੜਾ ਆਲਾ ਝੂਠ ਲੱਗਦਾ ਯਾਰ।
ਉਹ ਤਾਂ ਲੈ ਜਾ ਜਾ ਕੇ।
ਹੈਂ?
ਅੱਪਾ ਇੰਨਾ ਕਿਵੇਂ ਚੱਕ ਲੂ
ਗੱਪ ਗਿਆ।
ਇਹ
ਬੰਦਾ?
ਭਾਵੇਂ ਦੋ ਵਾਰ ਸਰ ਨਹੀਂ ਬਖੜਵਾ ਤੋਂ ਬੜ ਜਾ ਕੇ।
ਨਾ। ਹੈਂ?
ਦੋ
ਬਖੜਵਾ ਬੜ ਜਾ ਕੇ।
ਦੋ ਮੈਸਾਂ ਦੇ ਵਿੱਚ,
ਹਾਂ, ਦੋ ਵਾਰ ਸਾਰਾ ਦਿਨ ਹੁੰਦਾ ਤੇ ਸਾਡੇ ਕੋਲ ਕਿਹੜਾ ਬਹੁਤ ਹੁੰਦੇ।
ਦੋ ਮੈਸਾਂ ਦਾ ਹੈਗਾ ਸੀ, ਕਹਿੰਦਾ ਬੱਖੜ ਬੱਧੀ ਚੱਕ।
ਹਾਂ,
ਦੋ ਮੱਝਾਂ ਦੇ ਕੱਖ ਲਿਆਉਂਦਾ ਹੁੰਦਾ।
ਉਹ ਗਈ ਆ, ਦੋ ਮੱਸਾਂ ਮੱਝਾਂ ਲੈ ਗਏ ਤੂੰ।
ਦੋ ਮੱਝਾਂ ਦਾ ਖਰਾਕ ਹੁੰਦੀ ਹੈ, ਦੋ ਵਾਰੀ ਇੱਕ ਭਰੀ
ਦੋ ਮੱਝਾਂ ਦਾ ਹਰਾ ਤਾਂ ਫਿਰ ਕਿੰਨਾ ਕੁ ਹੁੰਦਾ?
ਹਾਂ,
ਦੋ ਟੋਕਰੇ ਲਾ ਲਾ।
ਦੋ ਮੱਝਾਂ ਇੱਕ ਭਰੀ, ਤਿੰਨ ਟੋਕਰੇ ਹੁੰਦੇ ਆ।
ਚਾਰ ਟੋਕਰੇ ਲਾ ਲਾ ਵਾਲੇ ਤੋਂ ਵਾਲਾ ਤਿੰਨ ਲਾ।
ਚੱਲ ਤਿੰਨ ਟੋਕਰੇ ਲਾ ਲਾ। ਤਿੰਨ ਟੋਕਰੇ ਦਾ ਜਵਾਕ ਵੀ ਚੱਕ ਲੂ ਮੜਿਆ।
ਮੈਂ 3.5
ਅੱਛਾ ਤੇ ਠੀਕ ਆ।
ਹੈਂ?
ਟੋਕਰੇ ਦਾ ਕੇਬਲ ਵਾਲਾ ਜਵਾਕ ਲੈ ਜਾਣਾ।
ਉਹ ਵੀ ਕੋਤਰੇ ਮਿਲ ਜਾਂਦਾ ਸਾਫ ਤੇ ਜਿਹੜਾ ਫੇਰ ਤਾਂ ਪਤਾ ਲੱਗੇ।
ਆਹ ਬਿਸਕੁਟ ਕਿਹੜੀ ਰੁੱਤ ਚ ਆਉਂਦੇ ਆ ਜਿਹੜੇ ਤੂੰ ਖਾਈ ਜਾਂਦਾ?
ਪੁੱਛ।
ਚਲੋ ਮੈਂ ਸਾਡੇ ਨਾਲ ਬੈਠੇਗਾ ਹੁਣ ਵੱਟ ਤੇ?
ਨੰਬਰ ਤਾਂ ਉਹਦੇ ਉਧਰ ਸੱਤੂ ਵਾਲੇ ਚ।
ਹੈਂ? ਸੱਤੂ ਵਾਲੇ ਚ ਦੇਖ ਲੈ ਜਾਨੇ ਹੁਣ ਯਾਰ, ਸਾਨੂੰ ਦਗਾ ਦਿੰਦਾ ਬੰਦਾ ਇਹ। ਉਹ ਤੇਰੇ ਵੱਡੇ ਵੇ ਕੱਖ ਕਹਿੰਦਾ ਮੈਂ ਇੱਕ ਭਰੀ ਚ ਚੱਕ ਲਊਂ, ਦੇਖ ਲੈ ਲੈ।
ਸੱਤੂ ਵਾਲੇ ਕੱਢੋ। ਆਓ ਬਾਈ।
ਉਹ ਕਹਿੰਦਾ ਮੈਂ ਮਸਾਂ ਵੱਢ ਕੇ ਆਇਆ, ਤੂੰ ਕਹਿੰਦਾ ਇੱਕ ਭਰੀ ਚੱਕ ਲਏਗਾ, ਦੱਸ ਹੱਦ।
ਅਰੇ ਅੱਧਾ ਇੱਕ ਨਾ ਹੋਈ ਹੁਣ ਚੱਕ ਲੈਣਗੇ।
ਹੈਂ?
ਇਹ ਜੇ ਹੁਣ ਵੱਡੇ ਵੇ ਜਮਾ ਹੱਥ ਨਹੀਂ ਚੱਕਣਗੇ 5 ਵਜੇ।
ਆਹ ਨਕੰਮਾ ਹਨਾ।
5 ਵਜੇ ਚੱਕਣਗੇ ਇੱਥੋਂ, ਉਹ ਅੱਧੇ ਸੁੱਕਣਗੇ ਉਹ।
ਇਹ ਕਹਿੰਦਾ ਈ ਹਾਂ, ਇਹਦਾ ਦੇਖ ਲੈ ਲੈ। ਆਹ ਸ਼ਕਤੀ ਵਾਟਰ ਵੀ ਕੇ ਵੀ ਪਰ ਇਹਨੂੰ ਫੇਰਦਾ ਏ।
ਚੱਕਦੀ ਰੱਟ ਦਿੰਦਾ ਐ ਕਰਦਾ ਜਿਵੇਂ ਬੂਟ ਪਾ ਕੇ ਖੜੀ।
ਚੱਲੀ। ਤੂੰ ਲੁੱਕ ਕੇ ਕਿਉਂ ਬਹਿਨਾ ਯਾਰ? ਕੈਮਰੇ ਤੋਂ ਕੋਹਾਂ ਦੂਰ ਬੈਠੀ ਹੱਸਦੀ। ਇਹ ਮੂਸੇ ਵਾਲੇ ਨਾਲ ਵੀ ਰਿਹਾ ਵਾ ਬਈ, ਲਾਏ ਵੇ। 3 ਮਹੀਨੇ ਲਾਏ ਵੇ ਨੇ ਲੋਕ ਕਰਾ ਲਾਉਂਦੇ ਸੀਗੇ ਜਦੋਂ। ਸੰਗਦਾ ਕਿਉਂ ਆ? ਹੈਂ? ਓਏ। ਸੰਗਦਾ ਕਾਸ ਤੋਂ ਆ? ਦੱਸੀ।
ਇਹ ਭਗਵੰਤ ਮਾਨ ਦੇ ਨਾਲ ਲਾਉਂਦੇ ਆ ਮੂਸੇ ਵਾਲਾ ਤੇ ਉਹ ਦੀਪ ਕੀ ਉਹਦਾ ਦੀਪ ਸੀ।
ਚੱਲ ਖੋੜੇ ਖੋੜੇ ਹੋ ਜਾ। ਨਾ ਹੁਣ ਕਿਨਾ ਕੁੱਕੜ ਤਾੜਦੀ, ਦੁਪਹਿਰਾ ਹੋ ਗਿਆ ਤੇ ਇੱਕ ਸੜਦੀ ਅੱਧੇ, ਫੇਰ ਕੱਢਦੇ ਆ ਕੱਖ। ਕੱਢ ਕੱਢ ਕੇ ਨਾ ਮਿੰਟ ਮਾਰ ਕੇ ਨਾ। ਆ ਜਾਓ, ਆ ਜਾਓ। ਲਖੇਸਰ ਵਾਂਗੂ ਕਿਵੇਂ ਕਹਿੰਦਾ ਹੁੰਦਾ ਉਹ ਜਾਨਵਰ?
ਜਾਨਵਰ ਪੁੱਤਾਂ ਵਾਂਗੂ ਪਾਲੇ ਨਾ।
ਹਾਂ, ਜਾਨਵਰ ਪੁੱਤਾਂ ਵਾਂਗੂ ਪਾਲੇ ਨਾ ਫਿਰ।
ਚੱਲ ਵੀ ਆ ਦਿਖਾ ਪਾਕਿਸਤਾਨੀ ਨੁਕਰਾ।
ਆਹੀ ਆ? ਯਾ, ਯਾ, ਆਉਂਦਾ ਪਹਿਲਾਂ?
ਦੇਖ। ਤੋਰ ਦੇਖ ਤੂੰ, ਪਹਿਲਾਂ ਨੂੰ ਮਸਤ ਆ ਹੋਇਆ ਪੂਰਾ ਇਹ। ਸਾਦਾ ਨਾ ਭਾਈ ਨੂੰ ਆਉਂਦੇ।
ਇਕੱਠੇ ਖਾਂਦੇ ਆ, ਦੇਖ ਲੈ।
ਹੋਰ।
ਇਹ ਆ ਬਿੱਗ ਬ੍ਰਦਰ, ਸਮਾਲ ਬ੍ਰਦਰ, ਛੋਟਾ ਵੱਡਾ ਭਾਈ।
ਬ੍ਰਦਰਸ।
ਪਾਕਿਸਤਾਨੀ ਬ੍ਰਦਰ ਜਿਹਾ ਹੈ। ਚੂਚੇ ਕਿੱਧਰ ਪਏ ਆ?
ਕੱਢਣ ਵਾਲੇ ਆ।
ਕੱਢੇ ਨਹੀਂ?
ਮੁਰਗੀ ਨੇ ਨਹੀਂ ਕੱਢੇ।
ਆ ਛੇਲੇ ਤੇ ਬੈਠੀ ਆ। ਤੇ ਇਹ ਤਾਂ ਤੈਨੂੰ ਕਦੋਂ ਤੋਂ ਪੈ ਗਿਆ ਸ਼ੌਂਕ ਇਹ?
ਇਹ ਥੋੜਾ ਟਾਈਮ ਹੀ।
ਹੈਂ?
ਥੋੜਾ ਟਾਈਮ ਹੀ।
ਠੀਕ ਹੈ। ਵਧਾਉਣਾ ਇਹਨੂੰ?
ਵਧਾਵਾਂਗੇ।
ਚੱਲੀਏ ਫਿਰ।
ਚੱਲ।
ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਦਾ ਆਪਣਾ ਬਲੌਗ ਬਹੁਤ ਦਿਨਾਂ ਬਾਅਦ ਸਟਾਰਟ ਕੀਤਾ, ਕਿਉਂਕਿ ਕੁਝ ਕੰਮਾਂ ਕਾਰਾਂ ਕਰਕੇ, ਕੁਝ ਪ੍ਰੋਬਲਮਾਂ ਕਰਕੇ ਆਪਾਂ ਬਲੌਗ ਬਣਾਉਣੇ ਛੱਡਤੇ ਸੀਗੇ। ਕੁਝ ਝੋਨੇ 'ਚ ਬਿਜੀ ਹੋ ਗਏ ਸੀ। ਮੱਕੀ ਦਾ ਅਚਾਰ ਪਾਇਆ, ਝੋਨਾ ਲੱਗਿਆ ਵਾ ਬਾਈ, ਦੇਖ ਲਓ। 31 ਮੱਕੀ ਵਾਲੇ ਵਾਹਣ 'ਚ ਲੱਗਿਆ 20 ਦਿਨਾਂ ਦਾ ਝੋਨਾ, ਤੁਸੀਂ ਦੇਖ ਸਕਦੇ ਹੋ। 20 ਦਿਨ ਹੋਏ ਅਚਾਰ ਪਾਏ ਨੂੰ, ਉਦੋਂ ਬਾਅਦ ਲਾਇਆ ਝੋਨਾ। ਅੱਜ ਇਹ 'ਚੋਂ ਕੱਖ ਇਕੱਠਾ ਕੱਢਿਆ ਸੀਗਾ, ਰਹਿ ਗਏ ਵਿੱਚ। ਇੱਕ ਆ ਵੱਟ, ਕੁਦਰਤ ਨੂੰ ਜ਼ਿਆਦਾ ਪਿਆਰ ਕਰਦੇ ਸੀ, ਤਾਂ ਕਰਕੇ ਨੰਦੀਨ ਰੱਖ ਲਏ ਸੀ। ਗੱਲ ਕਰ, ਬੁੜੇ ਨੇ ਕੱਢੀਆਂ ਗਾਲਾਂ। ਕਿਉਂ ਪਾਣੀ ਪਾਈ ਜਾਂਦਾ ਉੱਤੇ? ਮਾੜਾ ਮੋਟਾ ਤਾਂ ਦੇਖ, ਗੰਦਾ ਬਿੱਲ ਪਾਈ ਜਾਂਦਾ ਯਾਰ ਤੂੰ ਤਾਂ ਜੰਮੀ। ਹੋਰ ਹੁਣ ਆ ਮੁੰਡਾ ਦਾ ਬੜਾ ਤੇਜ਼ ਹੈ ਤਰਾਰ, ਕਹਿੰਦਾ ਬਲੌਗ ਦੀ ਮਾਰ ਢੂਹੀ, ਕਹਿੰਦਾ ਵੱਟ ਕੱਢੀ ਹੈ ਕਹਿੰਦਾ। ਕਿਉਂ ਓਏ?
ਹੋਰ।
ਕਿਉਂ?
ਹੈ।
ਕਿਉਂ?
ਕੱਖ ਫੱਟਾ ਦੇਖ ਕਿੰਨਾ, ਤੂੰ ਮਗਰ ਦਿਖਾ ਵੱਟ ਪਹਿਲਾਂ ਹੋ ਤੇ।
ਆ ਦੇ ਆ ਕੱਢੀ ਵੀ। ਫਿਰ ਕੁਦਰਤ ਨੂੰ ਵੀ ਪਿਆਰ ਕਰਨਾ ਹੈ ਹੌਲੀ ਹੌਲੀ।
ਤਾਂ ਹੀ ਤਾਂ ਕਹਿਣਾ ਕੱਢਣਾ ਇਹਨੂੰ।
ਹੈ।
ਹਲੇ ਆ ਖੜੀ ਆ ਨਾਲ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਲੀ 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 ਚੱਲਾਂਗੇ ਕੰਮ ਕਾਰ ਕਰਦੇ। ਬਣੇ ਰਹੋ ਬਾਈ, ਸ਼ਾਮ ਤੱਕ ਬਲੌਗ ਬਣਾਵਾਂਗੇ ਪੂਰਾ ਕਾਇਮ, ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਦੱਸਾਂਗੇ ਕਿਵੇਂ ਮੱਕੀ ਵਾਲੇ ਵਾਹਣ 'ਚ ਇੰਨਾ ਇੱਦਾਂ ਦਾ ਝੋਨਾ ਤਿਆਰ ਕੀਤਾ ਜਾਂਦਾ, ਕੀ ਕੁਛ ਪਾਇਆ, ਕੀ ਕੁਛ ਨਹੀਂ ਪਾਇਆ, ਦੱਸਾਂਗੇ ਸਾਰਾ ਕੁਛ।
ਬੰਦੇ ਦਾ
ਬਣੇ ਰਹੋ ਵੀਡੀਓ ਦਾ, ਧੰਨਵਾਦ। ਹਾਂਜੀ ਬਾਈ ਜੀ, ਆਪਾਂ ਆਹ ਵੱਟ ਕੱਢਦੇ ਹਾਂ, ਹੁਣ ਵੱਟ ਕੱਢ ਕੇ ਦੁਬਾਰਾ ਵੱਟ ਦੇ ਦਰਸ਼ਨ ਕਰਾਵਾਂਗੇ। ਇਹ ਕੁਦਰਤ ਦੀ ਜਿਹੜੀ ਉਪਜਾਊ ਨਦੀਨ ਹੈ ਉਹ ਆ, ਤਾਂ ਕਰਕੇ ਰੱਖੇ ਵੇ ਸੀਗੇ ਵੀ ਆਪਾਂ ਕੁਦਰਤ ਨੂੰ ਪਿਆਰ ਕਰਦੇ ਹਾਂ, ਪਰ ਹੁਣ ਕੀ ਕਹਿ ਸਕਦੇ ਹਾਂ, ਘਰੋਂ ਬੁੜਾ ਗਾਲਾਂ ਕੱਢਦਾ, ਕੱਢਣੇ ਪੈਣਗੇ।
ਅੱਧੋ ਵੱਧ ਹੋ ਗਈ।
ਹਾਂ, ਜੰਗਲੀ ਬਣ ਗਿਆ। ਲੈ ਵੀ ਨੌਜਵਾਨ ਆਇਆ, ਹੱਥ ਪੈਰ ਧੋ ਕੇ ਰੋਟੀ ਦਾ ਕੰਮ ਸਟਾਰਟ ਹੈ। ਛੱਪੜ ਦੇ ਵਿੱਚੋਂ ਮੱਸੀਆਂ ਦਿਖਾਈ ਸਾਨੂੰ, ਮੱਸੀਆਂ ਇਹ ਚ।
ਇਹ ਆਪਣਾ ਕਿ ਸਵੇਰ
ਆ ਇੱਕ ਬੀਜਿਆ ਵਾ ਬਾਈ, ਇੱਕ ਦੇ ਵਿੱਚ ਪਾਣੀ ਟੁੱਟ ਗਿਆ। ਚੱਲ ਬੰਦ ਕਰਕੇ ਆ ਓਏ। ਆ ਵਿਊ ਦੇਖ ਲਓ ਖੇਤਾਂ ਦਾ ਨਜ਼ਾਰਾ, ਇਹ ਹੁੰਦਾ Punjab ਦੇਸ ਮਾਲਵਾ। ਚਾਹ ਪੀ ਲਾ, ਜਾ ਚਾਹ ਪੀ ਲਾ ਚਰਨ। ਲਓ ਵੀ ਆ ਗਈ ਚਾਹ। ਮੁੰਡਾ ਆਇਆ ਵੱਟਾਂ ਖੋਦ ਕੇ ਇੱਕ ਕੱਢ ਕੇ ਰਗੜ ਕੇ ਨਾਲ ਆ ਕੇ ਬਿਸਕੁਟ। ਮਹੀਨਾ ਸਾਉਣ ਦਾ ਸੰਧਾਰਾ ਆਇਆ ਗੱਭਰੂ ਦਾ ਹੱਸਦਾ। ਇਦੋਂ ਬਾਅਦ ਟਾਹਲੀ ਦੀ ਛਾਂ ਦੇਖ ਲਓ। ਵਾਟਰ ਪੀਨੇ ਆ, ਪਾਣੀ ਪੀਨੇ ਆ, ਜਲ ਪੀ ਲੈ। ਆ ਜਾ ਆ ਜਾ, ਚਾਹ ਪੀ ਲਾ।